ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਮਲਟੀਟਾਸਕਿੰਗ ਸਟਾਫ M T S ਦੀ ਭਰਤੀ ਆ ਚੁੱਕੀ ਹੈ ਜੀ, ਜੋ ਕਿ ਗਰੁੱਪ ਸੀ ਦੀ ਰਹਿਣ ਵਾਲੀ ਹੈ। ਇਹਦੇ ਵਿੱਚ ਪੇਮੈਂਟ ਵੀ ਬਹੁਤ ਵਧੀਆ ਮਿਲਣ ਵਾਲੀ ਹੈ ਜੀ ਅਤੇ ਇਹਦੀ ਪੂਰੀ ਜਾਣਕਾਰੀ ਅਸੀਂ ਅੱਗੇ ਤੁਹਾਨੂੰ ਵੀਡੀਓ ਵਿੱਚ ਦਿੰਦੇ ਹਾਂ, ਕਿਵੇਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ ਹੈ ਅਤੇ ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਪੂਰੀ ਜਾਣਕਾਰੀ ਇਹ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ। ਇਹ ਬਿਲਕੁਲ ਪੱਕੀ ਭਰਤੀ ਰਹਿਣ ਵਾਲੀ ਹੈ ਜੀ ਅਤੇ ਦਸਵੀਂ ਬੇਸ ਤੇ ਭਰਤੀ ਰਹਿਣ ਵਾਲੀ ਹੈ। ਬਹੁਤ ਵਧੀਆ ਮੌਕਾ ਆ ਚੁੱਕਾ ਜੀ ਮੁੰਡੇ ਤੇ ਕੁੜੀਆਂ ਦੇ ਲਈ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਵੀਡੀਓ ਨੂੰ ਧਿਆਨ ਨਾਲ ਦੇਖਣਾ, ਤੁਹਾਨੂੰ ਪੂਰੀ ਜਾਣਕਾਰੀ ਵੀਡੀਓ ਵਿੱਚ ਮਿਲ ਜਾਵੇਗੀ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਰਿਕਰੂਟਮੈਂਟ ਅਪਡੇਟ ਆਉਂਦਾ ਹੈ ਜਾਂ ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤੋ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, C S I R, Central Scientific Instrument Organisation ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ, ਜਿਹਦੇ ਵਿੱਚ ਮਲਟੀਟਾਸਕਿੰਗ ਸਟਾਫ ਦੀਆਂ ਅਸਾਮੀਆਂ ਮੰਗ ਕੀਤੀ ਜਾਂਦੀ ਹੈ। ਇਹ ਐਡਵਰਟਾਈਜ਼ਮੈਂਟ ਨੰਬਰ ਰਹਿਣ ਵਾਲੀ ਚਾਰ ਬਲੀਕ ਦੋ ਹਜ਼ਾਰ ਪੱਚੀ ਅਤੇ ਇਹਦੀ ਜੋ ਐਪਲੀਕੇਸ਼ਨ ਦੀ ਡੇਟ ਹੈ, ਨੌਂ ਇੱਕ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਲਾਸਟ ਡੇਟ ਨੌਂ ਦੋ ਦੋ ਹਜ਼ਾਰ ਛੱਬੀ ਰਹਿਣ ਵਾਲੀ ਹੈ ਜੀ। ਇਹਨਾਂ ਐਪਲੀਕੇਸ਼ਨ ਲਈ ਐਪਲੀਕੇਸ਼ਨ ਫੀਸ ਅਤੇ ਆਨਲਾਈਨ ਐਪਲੀਕੇਸ਼ਨ ਦੀ ਮੰਗ ਕੀਤੀ ਜਾਂਦੀ ਹੈ। ਇਸ ਦੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਅਸੀਂ ਵੀਡੀਓ ਵਿੱਚ ਦੇਣ ਵਾਲੇ ਹਾਂ, ਕਿਹੜੀਆਂ ਕਿਹੜੀਆਂ ਪੋਸਟਾਂ ਰਹਿਣ ਵਾਲੀਆਂ ਹਨ ਜੀ। ਇਸ ਦੇ ਲਈ ਜੋ ਪੋਸਟ ਰਹਿਣ ਵਾਲੀ ਹੈ ਜੀ, multitasking staff non technical group C ਦੀਆਂ ਰਹਿਣ ਵਾਲੀਆਂ ਹਨ ਜੀ। ਜੋ ਪੋਸਟ ਕੋਡ ਹੈ ਜੀ, ਉਹ M T S ਹੋਵੇਗਾ ਅਤੇ ਇਹਦੇ ਲਈ ਸੱਤ ਵੈਕੈਂਸੀ ਮੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇੱਕ ਸਰਵਿਸਮੈਨ ਇੱਕ ਹੋਰ ਰਹਿਣ ਵਾਲਾ ਜੀ ਅਤੇ P W B D ਦੋ ਰਹਿਣ ਵਾਲੀ ਹੈ ਜੀ। ਅਤੇ ਜੋ ਪੇ ਲੈਵਲ ਰਹਿਣ ਵਾਲਾ, ਇਹਦੇ ਵਿੱਚ ਪੇ ਲੈਵਲ ਵਨ ਰਹੇਗਾ, ਜਿਸ ਦੀ ਬੇਸਿਕ ਪੇ ਅਠਾਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਛਪੰਜਾ ਹਜ਼ਾਰ ਨੌ ਸੌ ਤੱਕ ਰਹਿਣ ਵਾਲੀ ਹੈ ਜੀ। ਇਹ Qualification ਦੀ Qualification ਇਸ ਦੇ ਲਈ ਦਸਵੀਂ ਮੰਗੀ ਗਈ ਹੈ ਜੀ। ਕੈਂਡੀਡੇਟ ਨੇ ਦਸਵੀਂ ਕਿਸੇ ਮਾਨਤਾ ਪ੍ਰਾਪਤ ਸਕੂਲ ਬੋਰਡ ਤੋਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਬਾਰ੍ਹਵੀਂ ਕਲਾਸ ਵਾਲੇ ਕੈਂਡੀਡੇਟ ਇਸ ਪੋਸਟ ਨੂੰ ਭਰ ਸਕਦੇ ਹਨ। ਏਜ ਦੀ ਗੱਲ, ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਜੋ ਏਜ ਹੈ, ਏਜ ਦੇ ਵਿੱਚ ਏਜ ਰਿਲੈਕਸੇਸ਼ਨ ਮਿਲਣ ਵਾਲਾ ਜੀ, ਵੱਖ-ਵੱਖ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਮਿਲੇਗਾ। ਜੋ ਮਲਟੀਟਾਸਕਿੰਗ ਸਟਾਫ ਹੈ ਜੀ, ਇਹਦੇ ਪੋਸਟ ਦੇ ਲਈ ਜੋ ਕੰਮ ਹੈ, ਇਸ ਤਰੀਕੇ ਨਾਲ ਰਹਿਣ ਵਾਲਾ ਜੀ। ਫਿਜ਼ੀਕਲ ਮੇਨਟੇਨ ਰਿਕਾਰਡ ਰੱਖਣਾ ਪਊਗਾ ਜੀ, ਜਨਰਲ ਕਲੀਅਰੈਂਸ ਕਰਨੀ ਪਵੇਗੀ, ਕੈਰਿੰਗ ਆਫ ਫਾਈਲ ਵਗੈਰਾ ਡਾਕੂਮੈਂਟ ਨੂੰ ਕੈਰੀ ਕਰਨਾ ਪਵੇਗਾ ਤੇ ਜੋ ਡਾਕ ਹੈ ਉਹ ਡਿਲੀਵਰੀ ਕਰਨੀ ਪਊਗੀ, ਜਿਵੇਂ ਕਿ ਫੋਟੋ ਕਾਪੀ ਵਗੈਰਾ, ਉਹ ਮਲਟੀਟਾਸਕਿੰਗ ਸਟਾਫ ਦੇ ਵਿੱਚ ਆਉਂਦੇ ਹਨ, ਉਹਨਾਂ ਦੇ ਲਈ ਇਹ ਭਰਤੀ ਰਹਿਣ ਵਾਲੀ ਹੈ ਜੀ। ਜੋ Selection Process ਹੈ, ਇਸ ਤਰੀਕੇ ਨਾਲ ਰਹਿਣ ਵਾਲਾ ਹੈ। Selection Process ਦੇ ਲਈ ਸਭ ਤੋਂ ਪਹਿਲਾਂ ਸਕਰੀਨਿੰਗ ਹੋਵੇਗੀ, ਉਸ ਤੋਂ ਬਾਅਦ ਜੋ ਕਮੇਟੀ ਦਾ ਫੈਸਲਾ ਹੋਵੇਗਾ, ਉਸ ਤੋਂ ਬਾਅਦ ਰਿਟਨ ਟੈਸਟ ਦੇ ਲਈ ਬੁਲਾਇਆ ਜਾਵੇਗਾ। ਜੋ ਰਿਟਨ ਟੈਸਟ ਹੋਵੇਗਾ, ਉਸ ਦੇ ਵਿੱਚ ਜਨਰਲ ਇੰਟੈਲੀਜੈਂਸ, Quantitative aptitude, general awareness, ਉਸ ਤੋਂ ਬਾਅਦ ਇੰਗਲਿਸ਼ ਲੈਂਗੁਏਜ ਕੰਪਰੀਹੈਂਸ਼ਨ ਦਾ ਟੈਸਟ ਹੋਵੇਗਾ ਜੀ। ਉਸ ਤੋਂ ਬਾਅਦ ਮੈਰਿਟ ਬਣੇਗੀ, ਮੈਰਿਟ ਤੋਂ ਬਾਅਦ ਸਿਲੈਕਸ਼ਨ ਹੋਵੇਗੀ ਕੈਂਡੀਡੇਟ ਦੀ। ਵਧੇਰੇ ਜਾਣਕਾਰੀ ਇਹਨਾਂ ਨੇ W W W dot C S I R dot R E S dot in 'ਤੇ ਤੁਸੀਂ ਦੇਖ ਸਕਦੇ ਹੋ ਜੀ। ਇਹਨੇ ਵੈਬਸਾਈਟ ਦਿੱਤੀ ਗਈ ਹੈ ਜੀ, ਇਸ ਤੇ ਜਾ ਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋਗੇ। ਇਹ ਕੁਝ ਜਨਰਲ ਕੰਡੀਸ਼ਨ ਰੱਖੀਆਂ ਗਈਆਂ ਜੀ। ਇਹ ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਦੇਖ ਲੈਣਾ। ਜੋ ਨੋਟੀਫਿਕੇਸ਼ਨ ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਅਤੇ ਅਪਲਾਈ ਕਰਨ ਦਾ ਲਿੰਕ ਵੀ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ। ਵਧੀਆ ਮੌਕਾ ਆ ਚੁੱਕਿਆ ਮੁੰਡੇ ਅਤੇ ਕੁੜੀਆਂ ਦੇ ਲਈ ਜੋ ਮਲਟੀਟਾਸਕਿੰਗ ਸਟਾਫ ਚੰਡੀਗੜ੍ਹ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਹਨ। ਉਹਨਾਂ ਦੇ ਲਈ ਜੋ ਫੀਸ ਰੱਖੀ ਗਈ ਹੈ ਜੀ, ਇਸ ਤਰੀਕੇ ਨਾਲ ਰੱਖੀ ਗਈ ਹੈ। ਜੋ ਕੈਂਡੀਡੇਟ ਜਨਰਲ ਕੈਟਾਗਰੀ ਨਾਲ ਸੰਬੰਧ ਰੱਖਦੇ ਹਨ, ਉਹਨਾਂ ਲਈ ਪੰਜ ਸੌ ਪਲੱਸ G S T fees ਰੱਖੀ ਗਈ ਹੈ, ਐਪਲੀਕੇਸ਼ਨ ਫੀਸ, ਜੋ ਕਿ ਆਨਲਾਈਨ ਹੋਵੇਗੀ। ਅਤੇ ਉਸ ਤੋਂ ਬਾਅਦ ਜੋ ਵੂਮੈਨ ਹਨ ਅਤੇ ਐਸ ਸੀ ਐਸ ਟੀ ਦੇ ਕੈਂਡੀਡੇਟ ਹਨ, ਉਹਨਾਂ ਦੇ ਲਈ ਇਹ ਫੀਸ ਨਿਲ ਰਹਿਣ ਵਾਲੀ ਹੈ ਜੀ ਅਤੇ ਸਰਵਿਸਮੈਨ ਨੂੰ ਵੀ ਅਲੱਗ ਤੋਂ ਕੋਟਾ ਮਿਲਣ ਵਾਲਾ ਜੀ ਇਹਦੇ ਪੋਸਟ ਦੇ ਲਈ। ਅਪਲਾਈ ਕਰਨਾ ਤੁਹਾਨੂੰ ਦੱਸ ਦਿੱਤਾ ਜੀ। ਅਪਲਾਈ ਕਰਨ ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਪੋਸਟ ਨੂੰ ਅਪਲਾਈ ਕਰ ਸਕਦੇ ਹੋ, ਜੋ ਅਪਲਾਈ ਕਰਨ ਦੀ ਲਾਸਟ ਡੇਟ ਨੌਂ ਦੋ ਦੋ ਹਜ਼ਾਰ ਛੱਬੀ ਸ਼ਾਮ ਦੇ ਪੰਜ ਵਜੇ ਤੱਕ ਰਹਿਣ ਵਾਲੀ ਹੈ ਜੀ। ਇਹ ਸਰਕਾਰੀ ਭਰਤੀ ਆ ਚੁੱਕੀ C S I R ਦੇ ਵਿੱਚ, ਜੋ ਕਿ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੀ ਹੈ। ਇਹ ਕੁਝ ਫਾਰਮ ਦਿੱਤੇ ਗਏ ਆ ਜੀ ਕੈਟਾਗਰੀ ਵਾਈਜ਼। ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਦੇਖ ਲੈਣਾ। ਵਧੀਆ ਮੌਕਾ ਆ ਚੁੱਕਿਆ ਹੈ ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਤੁਹਾਡੀ ਕੋਈ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।